ਹਾਂਜੀ ਦੋਸਤੋ, ਪਹਿਲਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਜਦੋਂ ਕੈਨੇਡਾ ਦੇ ਵਿੱਚ ਪਹੁੰਚਦਾ ਹੈ ਤਾਂ ਉੱਥੇ ਪੰਜਾਬੀਆਂ ਦੇ ਵੱਲੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਬਹੁਤ ਹੀ ਜ਼ਿਆਦਾ ਮਾੜਾ ਬੋਲਿਆ ਜਾਂਦਾ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਗਦਾਰ ਕਹਿ ਕੇ ਵੀ ਬੁਲਾਇਆ ਜਾਂਦਾ ਅਤੇ ਭਾਬੀ ਕਹਿ ਕੇ ਵੀ ਬੁਲਾਇਆ ਜਾਂਦਾ ਹੈ। ਜਦੋਂ ਹੁਣ ਪਿਛਲੇ ਦਿਨੀਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਆਸਟ੍ਰੇਲੀਆ ਦੇ ਟੂਰ ਤੇ ਗਿਆ ਤਾਂ ਆਸਟ੍ਰੇਲੀਆ ਦੇ ਏਅਰਪੋਰਟ ਤੇ ਪਹੁੰਚਣ ਸਾਰ ਹੀ ਉੱਥੇ ਪੰਜਾਬੀ ਨੌਜਵਾਨਾਂ ਦੇ ਵੱਲੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਇਹ ਗੱਲ ਆਖੀ ਗਈ ਕਿ ਹੁਣ ਤੁਹਾਨੂੰ ਕੋਈ ਨਹੀਂ ਬੁਲਾਉਂਦਾ ਤੇ ਨਾ ਹੀ ਤੁਹਾਨੂੰ ਕਿਸੇ ਵੀ ਗੁਰਦੁਆਰੇ ਦੇ ਵਿੱਚ ਵੜਨ ਦੇਵੇ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਪੰਜਾਬੀਆਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਰੱਜ ਕੇ ਕੁੱਤੇ ਖਾਣੀ ਕੀਤੀ ਗਈ। ਦੋਸਤੋ, ਅੱਗੇ ਤੁਸੀਂ ਵੀਡੀਓ ਦੇਖੋ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਕੋਈ ਨਹੀਂ ਬੁਲਾ ਕੇ ਰਾਜੀ ਤੈਨੂੰ, ਕੋਈ ਨਹੀਂ ਬੁਲਾਉਂਦਾ ਤੈਨੂੰ, ਕੋਈ ਨਹੀਂ ਬੁਲਾ ਕੇ ਰਾਜੀ ਤੈਨੂੰ, ਕੋਈ ਨਹੀਂ ਬੁਲਾਉਂਦਾ ਤੈਨੂੰ।
ਕਰ ਲੈ ਪ੍ਰਾਈਵੇਟ ਜਿੱਥੇ ਜਾ ਕੇ ਕਰਨਾ।
ਕੋਈ ਨਹੀਂ ਬੁਲਾ ਕੇ ਰਾਜੀ।
ਕਿਸੇ ਗੁਰੂ ਘਰ ਨਹੀਂ ਜਾਣ ਦੇਣਾ ਤੈਨੂੰ। ਗੁਰੂ ਘਰ ਜਾ ਕੇ ਦਿਖਾ ਕਿਸੇ ਤੋਂ।
ਤੇ ਪੱਗਾਂ 'ਚ ਸਿਰ ਫਸਾਏ ਨੇ ਸਾਰਿਆਂ ਨੇ ਇਹਨਾਂ ਨੇ, ਉਹ ਨੇ ਇਹ।
ਦੌੜ ਜਾ, ਦੌੜ ਜਾ, ਨੇੜੇ ਨਾ ਲੱਗੀਂ ਹੁਣ।